ਲਓ ਜੀ, ਗੱਲ ਕਰਦੇ ਹਾਂ ਆਪਾਂ ਪੁਰਾਣੇ ਸਮੇਂ ਦੇ ਵਿੱਚ ਰਿਵਾਜ, ਰੀਤ ਰਿਵਾਜ ਕਿਉਂ ਬਣਾਏ ਗਏ ਸੀਗੇ। ਜਿਵੇਂ ਕੌਲਿਆਂ 'ਤੇ ਤੇਲ ਪਾਉਣਾ, ਟਾਇਰਾਂ 'ਤੇ ਪਾਣੀ ਪਾਉਣਾ ਅਤੇ ਜਾਂ ਘੜੀ ਭੰਨਣ ਦਾ ਰਿਵਾਜ ਹੁੰਦਾ ਸੀ, ਮੁਰਦੇ ਨਾਲ ਕਾਨਾ ਕਿਉਂ ਪਾਇਆ ਜਾਂਦਾ ਸੀ। ਇਹ ਚਾਰਾਂ ਪੰਜਾਂ ਵਿਸ਼ਿਆਂ 'ਤੇ ਆਪਾਂ ਅੱਜ ਗੱਲ ਕਰਦੇ ਹਾਂ। ਜਿਹੜਾ ਕੌਲਿਆਂ 'ਤੇ ਤੇਲ ਚੋਇਆ ਜਾਂਦਾ ਸੀ, ਉਹਦਾ ਇਹ ਕਾਰਨ ਹੁੰਦਾ ਸੀ, ਜਦੋਂ ਬਾਰ ਹੁੰਦੇ ਸੀ ਲੱਕੜ ਦੇ, ਅਤੇ ਜਦੋਂ ਕੋਈ ਰਿਸ਼ਤੇਦਾਰ ਆਉਂਦਾ ਸੀਗਾ, ਰਿਸ਼ਤੇਦਾਰ ਆਉਂਦਾ ਅਤੇ ਬਾਰ ਖੋਲ੍ਹਦੇ ਤਾਂ ਬਾਰ ਚੂਕਦਾ ਹੁੰਦਾ ਸੀਗਾ, ਚੀਕਦਾ ਜਿਹਾ ਹੁੰਦਾ ਸੀਗਾ, ਅਤੇ ਉਹਦੇ 'ਤੇ ਤੇਲ ਲਾਇਆ ਜਾਂਦਾ ਸੀ ਪਹਿਲਾਂ, ਅਤੇ ਉਸ ਤੋਂ ਬਾਅਦ ਵੀ ਜਦੋਂ ਕੋਈ ਰਿਸ਼ਤੇਦਾਰ ਆਉਂਦਾ ਸੀ, ਆਪਣੇ ਤੇਲ ਚੋ ਦਿੰਦੇ ਸੀਗੇ ਅਤੇ ਉਹ ਤੇਲ ਕੌਲਿਆਂ ਨਾਲ ਲੱਗ ਜਾਂਦਾ ਸੀਗਾ ਅਤੇ ਉਹ ਜੂਲੇ ਜਿਹੜੇ ਚੀ ਉਹ ਚੂਕਦਾ ਨਹੀਂ ਸੀਗਾ। ਇਸ ਕਰਕੇ ਉਹ ਤੇਲ ਚੋਣ ਦਾ ਰਿਵਾਜ ਬਣਿਆ ਹੋਇਆ ਸੀਗਾ। ਅਤੇ ਗੱਲ ਕਰਦੇ ਆਪਾਂ ਜਿਹੜਾ ਟਾਇਰਾਂ 'ਤੇ ਪਾਣੀ ਪਾਉਣ ਦੀ, ਉਦੋਂ ਲੱਕੜ ਦੇ ਟਾਇਰ ਹੁੰਦੇ ਸੀ ਅਤੇ ਗੱਡਿਆਂ 'ਤੇ ਲੋਕ ਵਿਆਹੁਣ ਜਾਂਦੇ ਸੀਗੇ। ਜਿਹੜੇ ਟਾਇਰ ਹੁੰਦੇ ਸੀਗੇ, ਉਹ ਟਾਇਰ ਫਟਣ ਦਾ ਡਰ ਹੁੰਦਾ ਸੀਗਾ, ਪਾਟਦੇ ਸੀ ਟਾਇਰ ਉਹ, ਅਤੇ ਜੂਲੇ ਜਿਹੜੇ ਹੁੰਦੇ ਸੀ ਉਹ ਗਰਮੀ ਦੇ ਨਾਲ ਲੱਕੜ ਸੁੰਗੜ ਕੇ ਅਤੇ ਢਿੱਲੇ ਪੈ ਜਾਂਦੇ ਸੀ ਅਤੇ ਉਹ ਵੀ ਜਰਕਦੇ ਹੁੰਦੇ ਸੀਗੇ। ਇਸ ਕਰਕੇ ਉਹਨਾਂ ਨੇ ਘਰੋਂ ਵੀ ਪਾਣੀ ਪਾ ਕੇ ਲਿਜਾਣਾ ਟਾਇਰਾਂ 'ਤੇ ਅਤੇ ਜੂਲੇ ਵੀ ਭਿਉਂ ਕੇ ਲਿਜਾਣੇ, ਅਤੇ ਰਸਤੇ ਦੇ ਵਿੱਚ ਵੀ ਜਾ ਕੇ ਕਿਤੇ ਰੁਕਣਾ ਤਾਂ ਉਹਨਾਂ ਨੇ ਜੂਲਿਆਂ 'ਤੇ ਵੀ ਪਾਣੀ ਪਾਉਣਾ ਅਤੇ ਟਾਇਰਾਂ 'ਤੇ ਵੀ ਪਾਣੀ ਪਾਉਣਾ। ਇਹ ਰਿਵਾਜ ਇਸ ਕਰਕੇ ਬਣਿਆ ਸੀ। ਅਤੇ ਜਿਹੜਾ ਮੁਰਦੇ ਨਾਲ ਕਾਨਾ ਪਾਉਂਦੇ ਆਪਾਂ, ਇਹ ਮੁਰਦੇ ਨਾਲ ਕਾਨਾ ਪਾਉਣ ਦਾ ਕੋਈ ਐਡੀ ਡਰ ਵਾਲੀ ਗੱਲ ਨਹੀਂ ਹੁੰਦੀ ਗੀ ਵੀ ਕਹਿੰਦੇ ਮੁਰਦਾ ਉੱਠ ਕੇ ਬਹਿ ਜਾਂਦਾ ਜਾਂ ਵੀ ਮੁਰਦਾ ਲੰਮਾ ਹੋ ਜਾਂਦਾ, ਵੀ ਜੇ ਬੰਦਾ ਸੌਂ ਜੇ ਕੋਲੇ ਅਤੇ ਬੰ ਮੁਰਦਾ ਉੱਠ ਕੇ ਚੱਲਣ ਲੱਗ ਜਾਂਦਾ। ਇਹ ਬਿਲਕੁਲ ਫਾਲਤੂ ਅਤੇ ਫਜ਼ੂਲ ਗੱਲਾਂ, ਕਿਉਂਕਿ ਉਦੋਂ ਮੁਰਦੇ ਨਾਲ ਕਾਨਾ ਪਾਉਣ ਦਾ ਕਾਰਨ ਇਹ ਹੁੰਦਾ ਸੀ ਵੀ ਮੁਸਲਮਾਨ ਜਿਹੜੇ ਅੱਜ ਵੀ ਕਬਰ ਦੇ ਵਿੱਚ ਬੰਦਾ ਨੱਪਦੇ ਆ, ਅਤੇ ਪਹਿਲੇ ਸਮੇਂ ਦੇ ਵਿੱਚ ਵੀ ਬੰਦਾ ਨੱਪਦੇ ਹੀ ਸੀਗੇ, ਤੋ ਕਾਨਾ ਮਿਣ ਕੇ ਬੰਦੇ ਦੇ ਮੇਚ ਦਾ ਨਾਲ ਪਾਇਆ ਜਾਂਦਾ ਸੀ। ਤੋ ਜਿਹੜਾ ਬੰਦਾ ਕਬਰ ਪੱਟਣ ਜਾਂਦਾ ਸੀ, ਉਹ ਬੰਦਾ ਕਾਨਾ ਲੈ ਜਾਂਦਾ ਸੀ ਅਤੇ ਉਹਦੇ ਮੇਚ ਦੀ ਕਬਰ ਬਣਾ ਦਿੰਦਾ ਸੀ। ਇਸ ਕਰਕੇ ਇਹ ਕਾਨਾ ਪਾਉਣ ਦਾ ਰਿਵਾਜ ਹੀ ਬਣ ਗਿਆ, ਅਤੇ ਉਹ ਕਾਨਾ ਤਾਂ ਪਾਉਂਦੇ ਸੀ ਕਿ ਉਹਦੇ ਮੇਚ ਦੀ ਕਬਰ ਪੱਟੀ ਜਾਵੇ, ਵੱਡੀ ਛੋਟੀ ਨਾ ਪੱਟੀ ਜਾਵੇ, ਅਤੇ ਨਾ ਜਿਹੜਾ ਬੰਦਾ ਪੱਟਣ ਗਿਆ ਉਹਨੂੰ ਮਿਣਨ ਦੀ ਲੋੜ ਪਵੇ। ਅਤੇ ਉਸ ਤੋਂ ਬਾਅਦ ਗੱਲ ਆ ਕਰਦੇ ਹਾਂ ਜੀ ਆਪਾਂ ਜਿਹੜਾ ਮੁਰਦੇ ਦੇ ਆਲੇ ਦੁਆਲੇ ਪਾਣੀ ਜਿਹਾ ਪਾ ਕੇ ਅਤੇ ਉਸ ਤੋਂ ਬਾਅਦ ਘੜੀ ਭੰਨਦੇ ਸੀਗੇ। ਉਹਦਾ ਇਹ ਕਾਰਨ ਹੁੰਦਾ ਸੀਗਾ ਵੀ ਘੜਾ ਲੈ ਲੈਂਦੇ ਸੀ ਇੱਕ, ਉਹਦੇ 'ਚ ਪਾਣੀ ਭਰ ਲੈਂਦੇ ਸੀ, ਉਹਦੇ ਆਸੇ ਪਾਸੇ ਗੇੜੇ ਦੇ ਕੇ, ਅਤੇ ਉਹ ਕੀ ਕਰਦੇ ਸੀਗੇ, ਉਹ ਪੂਰੇ ਜ਼ੋਰ ਨਾਲ ਉਹਦੇ ਸਿਰਹਾਣੇ ਉਹ ਘੜਾ ਭੰਨ ਦਿੰਦੇ ਸੀ। ਉਹਦਾ ਕਾਰਨ ਹੁੰਦਾ ਸੀ ਵੀ ਕਿਤੇ ਇਹ ਮੁਰਦੇ ਦੇ ਵਿੱਚ ਕਈ ਵਾਰੀ ਸਾਹ ਜਾਂ ਚੜ੍ਹਾਏ ਹੁੰਦੇ ਆ ਜਾਂ ਸਾਹ ਉਹਦਾ ਵਾਪਸ ਨਹੀਂ ਆਉਂਦਾ ਗਾ, ਅਤੇ ਜੇ ਕੋਈ ਉਹਦੇ 'ਚ ਮਾੜੀ ਮੋਟੀ ਜਾਨ ਆ ਤਾਂ ਹੋ ਸਕਦਾ ਉਹ ਖੜਕਾ ਹੋਣ ਦੇ ਨਾਲ ਉੱਠ ਖੜ੍ਹੇ। ਉਹਦੇ ਕਾਰਨ ਇਹ ਹੁੰਦੇ ਸੀ ਅਤੇ ਆਪਾਂ ਇਹਨਾਂ ਨੂੰ ਰਿਵਾਜ ਬਣਾ ਲਿਆ, ਅਤੇ ਇਹ ਰਿਵਾਜ ਬਣਾਉਣ ਦਾ ਕੋਈ ਕਾਰਨ ਹੁੰਦਾ ਸੀਗਾ ਜੀ। ਕੋਈ ਕੰਮ ਕਰਦੇ ਆ, ਕਾਨਾ ਪਾਉਣ ਦਾ ਜਾਂ ਤੇਲ ਚੋਣ ਦਾ ਜਾਂ ਮੁਰਦੇ ਸਿਰਹਾਣੇ ਘੜੀ ਭੰਨਣ ਦਾ, ਇਹ ਰਿਵਾਜ ਕਿਸੇ ਕਾਰਨ ਬਣਾਏ ਗਏ ਸੀਗੇ ਅਤੇ ਆਪਾਂ ਇਹਨਾਂ ਨੂੰ ਰਵ ਰੀਤ ਰਿਵਾਜ ਹੀ ਬਣਾ ਲਿਆ। ਹੁਣ ਉਦੋਂ ਲੱਕੜ ਦੇ ਗੱਡੇ ਹੁੰਦੇ ਸੀ ਅਤੇ ਲੱਕੜ ਦੇ ਟਾਇਰ ਹੁੰਦੇ ਸੀ, ਅਤੇ ਅੱਜ ਪਲਾਸਟਿਕ ਦੇ ਟਾਇਰ ਹੈ ਅਤੇ ਲੋਹੇ ਦੇ ਰਿਮ ਹੈ, ਅਤੇ ਉਹਨਾਂ 'ਤੇ ਆਪਾਂ ਪਾਣੀ ਪਾ ਕੇ ਤਾਂ ਸਮਾਂ ਦੀ ਮੁਸੀਬਤ ਨੂੰ ਗਲ ਪਾਉਣ ਵਾਲੀ ਗੱਲ ਹੈ ਵੀ ਜੇ ਪਾਣੀ ਪਾਵਾਂਗੇ ਰਿੰਮਾਂ 'ਤੇ, ਤੇ ਜਿਹੜੇ ਨਟ ਹੈ, ਨਟਾਂ ਨੂੰ ਜੰਗਾਲ ਲੱਗੂਗੀ ਅਤੇ ਅੱਗੇ ਜਾ ਕੇ ਜੇ ਉਹਨਾਂ ਨੂੰ ਖੋਲ੍ਹਣੇ ਪਏ ਤਾਂ ਉਹ ਬਈ ਜੰਗਾਲ ਕਰਕੇ ਖੁੱਲ੍ਹਣਗੇ ਨਹੀਂ। ਅਤੇ ਇਹ ਕਾਰਨ ਹੁੰਦੇ ਸੀਗੇ। ਅਤੇ ਬਾਕੀ ਤੁਸੀਂ ਸਿਆਣੇ ਆ, ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਇਹ ਗੱਲਾਂ ਸਹੀ ਹੈ ਕਿ ਗਲਤ ਹੈ, ਅਤੇ ਵੀਡੀਓ ਨੂੰ ਕਰੋ ਜੀ ਵੱਧ ਤੋਂ ਵੱਧ ਸ਼ੇਅਰ। ਧੰਨਵਾਦ।